ਤੁਸੀਂ ਸੁਣ ਰਹੇ ਹੋ Mundri dot com, ਭਾਗ ਤੇਈ, ਹਰਜੀਤ ਅਟਵਾਲ। ਪੌਲ ਦੀਆਂ ਕੰਮ 'ਤੇ ਪੱਕੀਆਂ ਰਾਤਾਂ ਹੀ ਸਨ। ਰਾਤ ਨੂੰ ਬੇਸਿਕ ਰੇਟ ਦੇ ਨਾਲ-ਨਾਲ ਰੇਟ ਦਾ ਤੀਜਾ ਹਿੱਸਾ ਨਾਈਟ ਅਲਾਊਂਸ ਵੀ ਮਿਲਦਾ ਸੀ। ਇਸ ਤਰ੍ਹਾਂ ਤਨਖ਼ਾਹ ਨੂੰ ਕਾਫ਼ੀ ਫ਼ਰਕ ਪੈ ਜਾਂਦਾ ਸੀ। ਉਹ ਅੱਠ ਕੁ ਵਜੇ ਘਰੋਂ ਜਾਂਦਾ ਤੇ ਸਵੇਰੇ ਛੇ ਵਜੇ ਮੁੜਦਾ। ਮੁੰਦਰੀ ਘਰ ਹੀ ਹੁੰਦੀ। ਹੁਣ ਕੋਈ ਨਾ ਕੋਈ ਔਰਤ ਉਸ ਕੋਲ ਤੁਰੀ ਰਹਿੰਦੀ। ਛੋਟੇ ਕੰਮ ਵਾਲੀਆਂ ਹੀ, ਜਿਵੇਂ ਆਈਬ੍ਰੋ ਆਦਿ ਬਣਾਉਣ ਵਾਲੀਆਂ। ਵੈਕਸਿੰਗ ਕਰਾਉਣ ਵੀ ਔਰਤਾਂ ਆਉਂਦੀਆਂ ਸਨ, ਪਰ ਵੈਕਸਿੰਗ ਦਾ ਕੰਮ ਕੁਝ ਗੰਦਾ ਸੀ। ਉਹ ਇਲੈਕਟ੍ਰੋਸ ਦੇ ਗਾਹਕਾਂ ਨੂੰ ਵਧਾਉਣ 'ਤੇ ਜ਼ੋਰ ਦੇ ਰਹੀ ਸੀ। ਇੱਕ ਦਿਨ ਜਦ ਉਸ ਦੇ ਕੁਝ ਦਿਨ ਟੱਪ ਗਏ ਤਾਂ ਉਸ ਨੂੰ ਲੱਗਿਆ ਕਿ ਕੋਈ ਗੜਬੜ ਹੈ। ਉਹਨੇ ਪੌਲ ਨੂੰ ਦੱਸਿਆ। ਉਹ ਖੁਸ਼ ਹੋ ਗਿਆ, ਪਰ ਮੁੰਦਰੀ ਹਾਲੇ ਬੱਚਾ ਨਹੀਂ ਸੀ ਚਾਹੁੰਦੀ। ਹੁਣ ਤੱਕ ਉਸ ਦਾ ਕੰਮ ਰੜ੍ਹਨ ਲੱਗਿਆ ਸੀ ਤੇ ਜੇ ਹੁਣੇ ਬੱਚਾ ਵੀ ਘਰ ਵਿੱਚ ਰੜ੍ਹਨ ਲੱਗ ਪਿਆ ਤਾਂ ਉਸ ਦੇ ਕੰਮ 'ਤੇ ਅਸਰ ਪੈ ਜਾਣਾ ਸੀ। ਉਹ ਸੋਚਾਂ ਵਿੱਚ ਪੈ ਗਈ। ਪੌਲ ਨਾਲ ਸਲਾਹ ਕੀਤੀ ਤਾਂ ਉਸ ਦੀ ਚੰਗੀ ਤਰ੍ਹਾਂ ਤਸੱਲੀ ਨਾ ਹੁੰਦੀ। ਉਸ ਨੇ ਟਿੱਕੇ ਨੂੰ ਫ਼ੋਨ ਕਰਕੇ ਦੱਸਿਆ। ਟਿੱਕੇ ਦਾ ਪਹਿਲਾ ਸਵਾਲ ਸੀ, "ਮੇਰਾ ਤਾਂ ਨਹੀਂ?" "ਟਿੱਕਾ ਜੀ, ਮੈਨੂੰ ਤਾਂ ਤੁਹਾਡਾ ਹੀ ਲੱਗਦਾ, ਪਰ ਮੋਹਰ ਉਹਦੀ ਹੈ।" "ਫਿਰ ਵੀ ਕੋਈ ਨਾ ਕੋਈ ਆਈਡੀਆ ਤਾਂ ਹੋਊ। ਤੁਸੀਂ ਸਲਾਹ ਦੇਵੋ ਕਿ ਮੈਨੂੰ ਕਰਨਾ ਕੀ ਚਾਹੀਦਾ।" "ਰੱਖ ਲੈ, ਤੂੰ ਘਰੋਂ ਹੀ ਤਾਂ ਕੰਮ ਕਰਨਾ। ਬੇਬੀ ਨਾਲ ਬਹੁਤਾ ਫ਼ਰਕ ਨਹੀਂ ਪੈਣਾ, ਐਵੇਂ ਥੋੜ੍ਹੇ ਦਿਨਾਂ ਦੀ ਗੱਲ ਹੋਏਗੀ।" ਮੁੰਦਰੀ ਨੇ ਮੁੰਦਰੀ ਦੇ ਕੁੜੀ ਹੋਈ, ਮੁੰਦਰੀ ਵਰਗੀ ਹੀ ਸੀ। ਮੁੰਦਰੀ ਬਹੁਤ ਹੀ ਖੁਸ਼ ਸੀ ਤੇ ਪੌਲ ਵੀ। ਪੌਲ ਨੇ ਇਹ ਖ਼ਬਰ ਦੇਣ ਲਈ ਆਪਣੇ ਮਾਂ-ਪਿਓ ਨੂੰ ਫ਼ੋਨ ਕੀਤਾ ਤਾਂ ਉਹ ਬਿਲਕੁਲ ਵੀ ਖੁਸ਼ ਨਹੀਂ ਸਨ। ਜਦ ਤੱਕ ਪੌਲ ਪੱਕਾ ਨਹੀਂ ਸੀ ਹੋਇਆ, ਤਦ ਤੱਕ ਉਹਨਾਂ ਨੂੰ ਮੁੰਦਰੀ ਦੀ ਹਰ ਗੱਲ ਚੰਗੀ ਲੱਗਦੀ ਸੀ। ਪਰ ਹੁਣ ਮੁੰਦਰੀ ਉਹਨਾਂ ਨੂੰ ਪਸੰਦ ਨਹੀਂ ਸੀ। ਉਹ ਸੋਚਦੇ ਕਿ ਪੌਲ ਦੇ ਪੌਲ ਮੁੰਦਰੀ ਦੇ ਇਸ਼ਾਰਿਆਂ 'ਤੇ ਨੱਚਦਾ। ਅਮਰਜੀਤ ਨਾਲ ਪੌਲ ਦੇ ਸੰਬੰਧ ਵਿਗੜਨ ਕਾਰਨ ਵੀ ਮੁੰਦਰੀ ਨੂੰ ਹੀ ਸਮਝਦੇ ਸਨ। ਸਤਨਾਮ ਕੌਰ ਤਾਂ ਪੌਲ ਨੂੰ ਮੁੰਦਰੀ ਦਾ ਤੋਤਾ ਕਹਿਣ ਲੱਗਦੀ। ਪੌਲ ਦੀ ਮਾਂ ਉਸ ਦੇ ਮੋਬਾਈਲ ਫ਼ੋਨ ਕਰਕੇ ਮੁੰਦਰੀ ਦੇ ਖ਼ਿਲਾਫ਼ ਉਸ ਦੇ ਕੰਨ ਭਰਦੀ। ਪਰ ਪੌਲ ਇੱਕ ਕੰਨ ਵਿੱਚ ਪਾਉਂਦਾ ਤੇ ਦੂਜੇ ਰਾਹੀਂ ਕੱਢ ਦਿੰਦਾ। ਉਸ ਨੂੰ ਮੁੰਦਰੀ ਵੱਲੋਂ ਕੋਈ ਸ਼ਿਕਾਇਤ ਨਹੀਂ ਸੀ। ਉਹ ਤਾਂ ਕਈ ਵਾਰ ਸੋਚਣ ਲੱਗ ਪੈਂਦਾ ਕਿ ਜੇ ਮੁੰਦਰੀ ਤੋਂ ਚੰਗੀ ਪਤਨੀ ਉਸ ਨੂੰ ਮਿਲ ਹੀ ਨਹੀਂ ਸਕਦੀ ਸੀ। ਮੁੰਦਰੀ ਨੇ ਇਸ ਸ਼ਹਿਰ ਆ ਕੇ ਲੈਸਟਰ ਦੀਆਂ ਸਹੇਲੀਆਂ ਨਾਲ ਰਾਬਤਾ ਲਗਾਤਾਰ ਕਾਇਮ ਰੱਖਿਆ। ਇੱਕ ਤਾਂ ਉਸ ਦਾ ਘਰ ਉੱਥੇ ਹੋਣ ਕਰਕੇ ਜਾਣਾ ਹੀ ਪੈਂਦਾ ਸੀ, ਕਿਰਾਇਆ ਲੈਣਾ ਹੁੰਦਾ। ਕਦੇ ਕਿਰਾਏਦਾਰ ਬਦਲ ਜਾਂਦੇ, ਕਦੇ ਘਰ ਦੀ ਕੋਈ ਮੁਰੰਮਤ ਕਰਾਉਣ ਵਾਲੀ ਹੁੰਦੀ। ਲੈਸਟਰ ਜਾਂਦੇ ਤਾਂ ਪੌਲ ਵੀ ਉਸ ਦੇ ਨਾਲ ਹੀ ਹੁੰਦਾ। ਇੱਕ ਦੋ ਵਾਰ ਮਨਜੀਤ ਦੇ ਘਰ ਵਿੱਚ ਰਾਤ ਵੀ ਰਹੇ ਰਹਿ ਆਏ ਸਨ। ਮਨਜੀਤ ਤੇ ਮਿਸਿਜ਼ ਭੰਗੂ ਉਸ ਦੀ ਕੁੜੀ ਦੇਖਣ ਆਈਆਂ। ਮਿਸਿਜ਼ ਭੰਗੂ ਮਾਵਾਂ ਵਾਂਗ ਉਸ ਨੂੰ ਸਲਾਹ ਦੇਣ ਲੱਗੀ, "ਪੂਨਮ, ਜੇ ਤੁਸੀਂ ਹੋਰ ਬੇਬੀ ਲੈਣਾ ਤਾਂ ਹੁਣੇ ਹੀ ਲੈ ਲਿਓ। ਇਕੱਠੇ ਪਾਲਣੇ ਸੌਖੇ ਆ। ਜੇ ਗੈਪ ਪੈ ਜਾਵੇ ਤਾਂ ਜ਼ਰਾ ਔਖਾ ਪੇਸ਼ ਹੁੰਦੀ ਹੈ।" "ਇਹ ਤਾਂ ਪੌਲ ਦੀ ਹਿੰਮਤ ਆ। ਮੈਂ ਤਾਂ ਜਿੱਥੇ ਇੱਕ ਲੈ ਲਿਆ, ਉੱਥੇ ਇੱਕ ਹੋਰ ਸਹੀ। ਤੇਰਾ ਉਹ ਕਿੱਧਰ, ਟਿੱਕਾ ਕਿੱਧਰ ਹੈ?" "ਟਿੱਕਾ ਵੀ ਹਾਲੇ ਚਮਕਦਾ। ਜਿੱਦਾਂ-ਜਿੱਦਾਂ ਉਹਦੀ ਉਮਰ ਵਧਦੀ ਜਾਂਦੀ ਹੈ, ਉੱਦਾਂ-ਉੱਦਾਂ ਉਹਦੀ ਲਿਸ਼ਕੋਰ ਵੀ ਵਧੀ ਜਾਂਦੀ ਹੈ। ਪਰ ਹਰਾਮੀ ਅੱਧੇ ਕੁ ਦਿਨ ਰੁੱਸਿਆ ਹੀ ਰਹਿੰਦਾ। ਇਹ ਮਰਦ ਬਹੁਤ ਵੋ ਵੋ ਹੁੰਦੇ ਆ। ਬਾਕੀ ਕੰਮ ਲਈ ਰੁੱਸ ਜਾਣਗੇ, ਪਰ ਇਸ ਕੰਮ ਲਈ ਨਹੀਂ ਰੁੱਸਦੇ।" ਮਿਸਿਜ਼ ਭੰਗੂ ਦੀ ਗੱਲ 'ਤੇ ਬਹੁਤ ਤੇ ਉਹ ਬਹੁਤ ਸਾਰਿਆਂ ਨੂੰ ਹਾਸਾ ਪੈ ਗਿਆ। ਟਿੱਕੇ ਦੇ ਕਹਿਣ ਮੁਤਾਬਕ ਕੁੜੀ ਦੇ ਜਨਮ ਕਾਰਨ ਉਸ ਦਾ ਕੰਮ ਬਹੁਤੇ ਦਿਨ ਨਹੀਂ ਸੀ ਰੁਕਿਆ। ਦੋ ਕੁ ਦਿਨ ਉਹ ਹਸਪਤਾਲ ਰਹੀ। ਇੱਕ ਦਿਨ ਹੋਰ ਕੰਮ ਬੰਦ ਰੱਖਿਆ ਤੇ ਤੀਜੇ ਦਿਨ ਉਸ ਨੇ ਆਈ ਇੱਕ ਕਲਾਇੰਟ ਦਾ ਫੇਸ਼ੀਅਲ ਕਰ ਦਿੱਤਾ ਸੀ। ਉਸ ਦੇ ਅਗਲੇ ਦਿਨ ਤਾਂ ਜਿਵੇਂ ਉਹ ਬਿਲਕੁਲ ਇਵੇਂ ਹੀ ਸੀ ਜਿਵੇਂ ਉਸ ਨੇ ਬੱਚਾ ਪੈਦਾ ਨਹੀਂ ਸੀ ਕੀਤਾ, ਬਲਕਿ ਕੁਝ ਦਿਨ ਪੇਟ ਦਰਦ ਰਿਹਾ ਸੀ। ਉਹ ਬੱਚਾ ਦੂਜਾ ਬੱਚਾ ਲੈਣ ਦੀ ਤਿਆਰੀ ਕਰਨ ਲੱਗੀ।
ਅਗਲੇ ਸਾਲ ਮੁੰਦਰੀ ਨੇ ਮੁੰਡੇ ਨੂੰ ਜਨਮ ਦਿੱਤਾ। ਸਾਰਿਆਂ ਕਿਹਾ, ਪਰਿਵਾਰ ਮੁਕੰਮਲ ਹੋ ਗਿਆ। ਮੁੰਡੇ ਦਾ ਰੰਗ ਗੋਰਾ ਸੀ। ਰੰਗ ਤਾਂ ਟਿੱਕੇ ਤੇ ਪਾਲ ਦਾ ਵੀ ਗੋਰਾ ਸੀ। ਪੌਲ ਉਸ ਨੂੰ ਹਸਪਤਾਲ ਦੇਖਣ ਆਇਆ ਤਾਂ ਕਹਿ ਕੇ ਦਿੱਤਾ ਕਹਿ ਕਹਿ ਦਿੱਤਾ ਕਿ ਮੁੰਡਾ ਤੇਰੇ ਵਰਗਾ ਲੱਗਦਾ ਹੈ। ਇਵੇਂ ਹੀ ਟਿੱਕੇ ਨੂੰ ਵੀ ਇਹ ਕਹਿ ਕੇ ਖੁਸ਼ ਕਰ ਲਿਆ। ਕੁੜੀ ਦਾ ਨਾਂ ਸੰਗੀਤਾ ਰੱਖਿਆ ਸੀ ਤੇ ਮੁੰਡੇ ਦਾ ਰੱਖ ਦਿੱਤਾ ਗੁਰਪ੍ਰੀਤ। ਬੱਚੇ ਸੰਭਾਲਣੇ ਉਸ ਨੂੰ ਔਖੇ ਤਾਂ ਹੋ ਰਹੇ ਸਨ, ਪਰ ਪੌਲ ਉਸ ਦੀ ਮਦਦ ਕਰ ਰਿਹਾ ਸੀ। ਇੱਕ ਦਿਨ ਮੁੰਦਰੀ ਨੂੰ ਕੌਂਸਲ ਵੱਲੋਂ ਚਿੱਠੀ ਆਈ ਕਿ ਉਹ ਕਿ ਉਹਦੇ ਘਰ ਚੋਰੀ ਘਰੋਂ ਹੀ ਬਿਊਟੀ ਪਾਰਲਰ ਚਲਾ ਰਹੀ ਹੈ, ਪਰ ਉਸਦਾ ਲਾਇਸੈਂਸ ਨਹੀਂ ਲਿਆ ਹੋਇਆ। ਮੁੰਦਰੀ ਨੂੰ ਇੱਕਦਮ ਅਹਿਸਾਸ ਹੋ ਗਿਆ ਕਿ ਇਹ ਕੰਮ ਤਾਂ ਉਸ ਨੂੰ ਬਹੁਤ ਦੇਰ ਪਹਿਲਾਂ ਕਰ ਲੈਣਾ ਚਾਹੀਦਾ ਸੀ। ਕੰਮ ਸ਼ੁਰੂ ਕਰਨ ਤੋਂ ਪਹਿਲਾਂ ਹੀ ਇਹ ਕੰਮ ਕਰ ਲੈਣਾ ਚਾਹੀਦਾ ਸੀ। ਉਹ ਸਮਝਦੀ ਸੀ ਕਿ ਕੈਟਰੀਨਾ ਨੇ ਜਾਂ ਕਿਸੇ ਹੋਰ ਨੇ ਉਸਦੀ ਸ਼ਿਕਾਇਤ ਕੀਤੀ ਹੋਵੇਗੀ। ਉਹ ਕਈ ਵਾਰ ਸੋਚ ਚੁੱਕੀ ਸੀ ਕਿ ਕੋਈ ਢੁਕਵੀਂ ਜਗ੍ਹਾ ਮਿਲ ਜਾਵੇ ਤਾਂ ਜਾਂ ਤਾਂ ਦੁਕਾਨ ਲੈ ਕੇ ਉੱਥੇ ਆਪਣਾ ਬਿਊਟੀ ਪਾਰਲਰ ਖੋਲ੍ਹ ਲਵੇ, ਪਰ ਟਿੱਕਾ ਸਲਾਹ ਦੇਣ ਲੱਗਦਾ ਕਿ ਹਾਲੇ ਘਰੋਂ ਹੀ ਕੰਮ ਕਰੀ ਜਾਵੇ, ਕਿਉਂਕਿ ਘਰੋਂ ਕੰਮ ਕਰਨ ਦੇ ਉੱਪਰਲੇ ਉੱਪਰਲੇ ਖਰਚੇ ਬਹੁਤ ਘੱਟ ਸਨ। ਲਾਇਸੈਂਸ ਬਾਰੇ ਉਸਨੇ ਟਿੱਕੇ ਨੂੰ ਫੋਨ ਕੀਤਾ ਤਾਂ ਪੁੱਛਣ ਲੱਗੀ, ਟਿੱਕਾ ਜੀ, ਹੁਣ ਕੀ ਕਰਾਂ? ਕਰਨਾ ਕੀ ਆ, ਤੂੰ ਇੰਟਰਨੈੱਟ ਖੋਲ੍ਹ, ਆਪਣੇ ਸਾਰੇ ਸ਼ਹਿਰ ਦੀ ਕੌਂਸਲ ਦੀ ਸਾਈਟ 'ਤੇ ਜਾ, ਉੱਥੋਂ ਅਗਾਂਹ ਲਾਇਸੈਂਸ 'ਤੇ ਚਲੇ ਜਾ, ਉੱਥੇ ਸਾਰੀ ਜਾਣਕਾਰੀ ਹੋਏਗੀ। ਉੱਥੇ ਹੀ ਫਾਰਮ ਵੀ ਹੋਣਗੇ, ਡਾਊਨਲੋਡ ਕਰਕੇ ਉਹਨਾਂ ਨੂੰ ਪ੍ਰਿੰਟ ਕਰ ਲੈ ਅਤੇ ਭਰ ਕੇ ਭੇਜ ਦੇ। ਨਾਲੇ ਜਿੰਨਾ ਜਿੰਨੀ ਉਹ ਉਹਦੀ ਉਹ ਫੀਸ ਕਹਿੰਦੇ ਆ, ਭੇਜ ਦੇ। ਉਹ ਇੱਕ ਇੰਸਪੈਕਸ਼ਨ ਕਰ ਜਾਣਗੇ ਅਤੇ ਲਾਇਸੈਂਸ ਮਿਲ ਜਾਊ। ਇੰਨਾ ਕੁਛ ਮੇਰੇ ਤੋਂ ਨਹੀਂ ਹੋਣਾ, ਤੁਸੀਂ ਆਓ ਅਤੇ ਕਰੋ। ਤੂੰ ਮੇਰੇ ਵੱਲ ਆ ਜਾ, ਤੇਰੀ ਕਿਰਾਏਦਾਰਨੀ ਮੈਨੂੰ ਚੰਗੀ ਨਹੀਂ ਲੱਗਦੀ। ਚਲੋ ਮੈਂ ਪੌਲ ਨੂੰ ਕੰਮ 'ਤੇ ਤੋਰ ਕੇ ਆਊਂ, ਬੱਚੇ ਵੀ ਨਾਲ ਹੀ ਆਉਣਗੇ। ਉਹਨਾਂ ਨੂੰ ਵੀ ਲੈ ਆ, ਬੱਚੇ ਕਿਹੜਾ ਮੈਨੂੰ ਵੱਢਦੇ ਆ। ਹਾਲੇ ਵੱਢਣ ਜੋਗੇ ਹੋਏ ਨਹੀਂ, ਦੇਖਿਓ ਜੇ ਸਾਡੇ ਇਹੀ ਚਾਲੇ ਰਹੇ ਤਾਂ ਇੱਕ ਦਿਨ ਦੰਦੀਆਂ ਵੀ ਵੱਢਣਗੇ। ਮੁੰਦਰੀ, ਇੱਦਾਂ ਕਰ, ਨਿਆਣੇ ਉਹਦੇ ਕੋਲ ਛੱਡ ਆ ਅਤੇ ਪੱਕੀ ਆ ਜਾ। ਟਿੱਕਾ ਜੀ, ਐਵੇਂ ਗੱਪਾਂ ਨਾ ਮਾਰੋ, ਜਦੋਂ ਟਾਈਮ ਸੀ ਉਦੋਂ ਨਾ ਤੁਸੀਂ ਕੁਛ ਕੀਤਾ ਅਤੇ ਹੁਣ ਕੀ ਕਰਨਾ? ਮੁੰਦਰੀ ਜ਼ਰਾ ਕੁ ਹਿਰਖ ਵਿੱਚ ਕਹਿ ਰਹੀ ਸੀ, ਪਰ ਟਿੱਕਾ ਅੱਗਿਓਂ ਹੱਸਦਾ ਜਾ ਰਿਹਾ ਸੀ। ਮੁੰਦਰੀ ਟਿੱਕੇ ਦੇ ਨਾਲ ਕੰਪਿਊਟਰ 'ਤੇ ਬੈਠ ਗਈ। ਟਿੱਕਾ ਉਸ ਨੂੰ ਦੱਸਦਾ ਗਿਆ। ਉਹ ਅੱਗੇ ਤੋਂ ਅੱਗੇ ਚੱਲਦੀ ਗਈ। ਕੌਂਸਲ ਦੀ ਵੈੱਬ 'ਤੇ ਜਾ ਕੇ ਉਹ ਲਾਇਸੈਂਸ ਭਾਗ ਵਿੱਚ ਗਈ। ਉੱਥੇ ਵੱਖਰੇ ਵੱਖਰੇ ਕਿਸਮ ਦੇ ਕੰਮ ਕਰਨ ਦੇ ਲਾਇਸੈਂਸਾਂ ਦੀ ਤਫਸੀਲ ਸੀ ਕਿ ਕਿਹੜੇ ਕੰਮ ਲਈ ਕਿਹੜਾ ਲਾਇਸੈਂਸ ਚਾਹੀਦਾ ਅਤੇ ਉਸ ਨੂੰ ਪ੍ਰਾਪਤ ਕਰਨ ਲਈ ਕੀ ਕੀ ਕਰਨਾ ਚਾਹੀਦਾ। ਉਹ ਆਪਣੇ ਬਿਊਟੀ ਪਾਰਲਰ ਵਾਲੇ ਲਾਇਸੈਂਸ 'ਤੇ ਗਈ। ਢਾਈ ਸੌ ਪਾਉਂਡ ਇਸ ਦੀ ਫੀਸ ਸੀ ਅਤੇ ਨਾਲ ਹੀ ਦੱਸਿਆ ਹੋਇਆ ਸੀ ਕਿ ਕੀ ਕੀ ਚਾਹੀਦਾ। ਇੱਕ ਤਾਂ ਉਸਦੇ ਸਰਟੀਫਿਕੇਟਾਂ ਦੀ ਲੋੜ ਸੀ, ਦੂਜਾ ਉਸ ਕਮਰੇ ਦਾ ਨਕਸ਼ਾ ਸੀ ਜਿਸ ਵਿੱਚ ਉਸਨੇ ਕੰਮ ਕਰਨਾ ਸੀ, ਫਿਰ ਪੂਰੇ ਘਰ ਦਾ ਨਕਸ਼ਾ ਚਾਹੀਦਾ ਸੀ। ਟਿੱਕੇ ਨੇ ਫਾਰਮ ਡਾਊਨਲੋਡ ਕਰਕੇ ਛਾਪ ਲਿਆ ਅਤੇ ਉਸਨੂੰ ਉਸ ਸਮੇਂ ਭਰ ਵੀ ਦਿੱਤਾ। ਘਰ ਦਾ ਨਕਸ਼ਾ ਕਿਸੇ ਵੇਲੇ ਪਹਿਲੇ ਮਾਲਕ ਨੇ ਬਣਾਇਆ ਸੀ ਅਤੇ ਹੁਣ ਉਹ ਉਹਨਾਂ ਨੂੰ ਦੇ ਗਿਆ ਸੀ। ਕਮਰੇ ਦਾ ਨਕਸ਼ਾ ਟਿੱਕੇ ਨੇ ਆਪ ਹੀ ਪੈਨਸਲ ਨਾਲ ਤਿਆਰ ਕਰ ਲਿਆ। ਇਹ ਪ੍ਰੋਫੈਸ਼ਨਲ ਬਿਲਕੁਲ ਨਹੀਂ ਸੀ, ਪਰ ਟਿੱਕਾ ਸੋਚਦਾ ਸੀ ਕਿ ਜੇ ਕੌਂਸਲ ਵਾਲੇ ਇਸ 'ਤੇ ਇਤਰਾਜ਼ ਕਰਨਗੇ ਤਾਂ ਕਿਸੇ ਨਕਸ਼ਾ ਨਵੀਸ ਤੋਂ ਬਣਵਾ ਦੇਵੇਗਾ। ਟਿੱਕੇ ਨੇ ਸਾਰੇ ਪੇਪਰ ਤਿਆਰ ਕਰਕੇ ਕੌਂਸਲ ਨੂੰ ਭੇਜ ਦਿੱਤੇ। ਕੰਮ ਇੰਨਾ ਸੌਖਾ ਨਹੀਂ ਸੀ ਜਿੰਨਾ ਟਿੱਕੇ ਦੀਆਂ ਗੱਲਾਂ ਤੋਂ ਮੁੰਦਰੀ ਨੂੰ ਲੱਗਦਾ ਸੀ। ਟਿੱਕਾ ਹਿਰਖ ਜਿਹਾ ਕਰਦਾ ਰਹਿਣ ਕਹਿਣ ਲੱਗਿਆ, ਤੂੰ ਤੀਵੀਂ ਉਹਦੀ ਐਂ ਅਤੇ ਪਤੀ ਵਾਂਗੂੰ ਤੂੰ ਮੈਨੂੰ ਵਰਤ ਰਹੀ ਐਂ। ਉਹ ਤਾਂ ਵਿਚਾਰਾ ਰਾਖੀ ਕਰਨ ਜੋਗਾ ਹੀ ਐ। ਟਿੱਕਾ ਖੁਸ਼ ਹੋ ਗਿਆ। ਉਸ ਨੂੰ ਜਿਵੇਂ ਆਪਣੀ ਸਾਰੀ ਮਿਹਨਤ ਦਾ ਸਿਲਾ ਮਿਲ ਗਿਆ।
ਦੋ ਕੁ ਹਫ਼ਤੇ ਬਾਅਦ ਹੀ ਕੌਂਸਲ ਵੱਲੋਂ ਮੁੰਦਰੀ ਨੂੰ ਇੱਕ ਚਿੱਠੀ ਆ ਗਈ, ਜਿਸ ਵਿੱਚ ਤਰੀਕ ਦਿੱਤੀ ਹੋਈ ਸੀ ਜਿਸ ਨੂੰ ਕੌਂਸਲ ਦੇ ਅਧਿਕਾਰੀ ਉਸ ਦੀ ਇੰਸਪੈਕਸ਼ਨ ਕਰਨ ਆ ਰਹੇ ਸਨ। ਜਿਹੜੀ ਜਿਹੜੀ ਚੀਜ਼ ਉਸ ਨੇ ਚੈੱਕ ਕਰਨੀ ਸੀ, ਉਹਨਾਂ ਦੀ ਤਫ਼ਸੀਲ ਦਿੱਤੀ ਹੋਈ ਸੀ। ਇਸ ਤਫ਼ਸੀਲ ਵੱਲ ਦੇਖਦਾ ਟਿੱਕਾ ਕਹਿਣ ਲੱਗਿਆ, "ਤੂੰ ਆਪਣੇ ਇਸ ਕਮਰੇ ਦੀ ਪੂਰੀ ਸਫ਼ਾਈ ਕਰ ਦੇ, ਵੈਕਸ ਗਰਮ ਕਰਨ ਵਾਲੇ ਹੀਟਰ ਤੇ ਹੋਰ ਮਸ਼ੀਨਾਂ ਵੀ ਸਾਫ਼ ਕਰਕੇ ਰੱਖ। ਜਿਹੜਾ ਬਾਥਰੂਮ ਤੇਰੀਆਂ ਕਲਾਇੰਟਸ ਵਰਤਦੀਆਂ, ਉਹਦੇ ਵਿੱਚ ਦੋ ਕੁ ਤੌਲੀਏ ਸਾਫ਼ ਜਿਹੇ ਟੰਗ ਦੇ। ਬਾਕੀ ਜੋ ਕਹਿਣਗੇ ਆਪਾਂ ਕਰ ਦੇਵਾਂਗੇ। ਉਹ ਕਲਾਇੰਟ ਲਈ ਕਾਰ ਖੜ੍ਹੀ ਕਰਨ ਦੀ ਜਗ੍ਹਾ ਦੇਖਣਗੇ ਤੇ ਕਹਿ ਦੇਵੀਂ ਕਿ ਮੇਰੇ ਕਲਾਇੰਟ ਸਿਰਫ਼ ਅਪੁਆਇੰਟਮੈਂਟ ਲੈ ਕੇ ਆਉਂਦੇ ਆ। ਇੱਕ ਟਾਈਮ 'ਤੇ ਇੱਕ ਤੇ ਦੋ ਕਾਰਾਂ ਜੋਗੀ ਤੇਰੇ ਕੋਲ ਜਗ੍ਹਾ ਹੈਗੀ ਆ। ਇੱਕ ਆਹ ਜਿਹੜੀਆਂ ਤੂੰ ਸੂਈਆਂ ਇਲੈਕਟ੍ਰੋਡਸ ਲਈ ਵਰਤਦੀ ਏਂ, ਇਹਨਾਂ ਨੂੰ ਕਹਿ ਦੇ ਕਿ ਇਹ ਆਮ ਜਗ੍ਹਾ ਨਹੀਂ ਸੁੱਟਣੀਆਂ ਚਾਹੀਦੀਆਂ, ਭਾਵ ਕਿ ਹੋਰਨਾਂ ਚੀਜ਼ਾਂ ਵਾਂਗ ਨਹੀਂ ਡੰਪ ਕਰਨੀਆਂ ਚਾਹੀਦੀਆਂ। ਇਹ ਉਹਨਾਂ ਨੂੰ ਪੁੱਛ ਲਵਾਂਗੇ ਕਿ ਇਹਨਾਂ ਦਾ ਕੀ ਕਰਨਗੇ।" ਟਿੱਕਾ ਜੀ, ਇਹ ਤਾਂ ਮੇਰਾ ਪ੍ਰੈਸ਼ਰ ਦਾ ਕੰਮ ਆ, ਤੁਹਾਨੂੰ ਮੇਰੇ ਨਾਲ ਹੋਣਾ ਹੋਏਗਾ, ਕੰਮ ਤੋਂ ਛੁੱਟੀ ਕਰ ਲਓ। ਤੈਨੂੰ ਮੇਰੀ ਫੀਸ ਦਾ ਪਤਾ ਹੀ ਹੈ। ਤੇ ਕਿਉਂ ਟਿੱਕਾ ਜੀ, ਤੁਸੀਂ ਮੈਨੂੰ ਮਾਰਨ 'ਤੇ ਤੁਲੇ ਹੋ? ਪੌਲ ਨੇ ਜਾਣਾ ਹੁਣ ਇੰਡੀਆ, ਫਿਰ ਜ਼ਰਾ ਟਾਈਮ ਹੋਏਗਾ। ਤੁਸੀਂ ਸੁਣ ਰਹੇ ਸੀ Mundri dot com ਦਾ ਭਾਗ ਤੇਈ, ਹਰਜੀਤ ਅਟਵਾਲ।